ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਘਰੇਲੂ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਂ ਸੁਖਮੰਦਰ ਸਿੰਘ ਜੀ, ਪਿੰਡ ਡਾਲਾ ਜੀ, ਮੋਗਾ ਜੀ।
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ। ਠੀਕ ਹੈ ਜੀ, ਘਰ ਦੇ ਪਸ਼ੂ ਹੀ ਹੈ ਜੀ।
ਘਰ ਦੇ ਆਈ ਜਾਵਾਂ।
ਠੀਕ ਹੈ ਜੀ, ਇੱਕ ਨੰਬਰ ਬਾਈ ਝੋਟੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਪਹਿਲਾ ਜੀ।
ਦੰਦੋ ਜੀ ਇਹ?
ਦੰਦੋਂ ਮੈਂ ਸ਼ਾਇਦ ਦੋ ਦੀ ਹੋਵੇ, ਤਿੰਨਾਂ ਸਾਲਾਂ ਦੀ ਹੁਣ।
ਤਿੰਨ ਤਿੰਨ ਸਾਲ ਉਮਰ ਆ, ਦੰਦ ਚੈੱਕ ਨਹੀਂ ਕੀਤੇ ਆਪਾਂ।
ਦੰਦ ਨਹੀਂ ਕੀਤੇ।
ਠੀਕ ਆ, ਤੇ ਬਾਈ ਇਹ ਸਿੰਗ ਹਿਲਦੇ ਆ ਜੀ ਇਹਦੇ?
ਸਿੰਗ ਹਿਲਦੇ ਆ ਦੋਨੇ।
ਦੋਨੇ ਜੀ? ਠੀਕ ਹੈ, ਸਮਾਂ ਕਿੰਨਾ ਪਿਆ ਬਾਈ ਸੂਣ ਚ?
ਸਮਾਂ ਜੀ ਸੱਤ ਅੱਠ ਦਿਨ ਲੈ ਜੀ।
ਡੇਟ ਮੁਤਾਬਕ ਆ ਜੀ। ਚਲੋ ਇੱਕ ਦੋ ਦਿਨ ਵੱਧ ਘੱਟ ਵੀ ਹੋ ਸਕਦੇ, ਪਹਿਲਾਂ ਵੀ ਸੂ ਸਕਦੀ ਆ ਤੇ ਲੇਟ ਵੀ ਹੋ ਸਕਦੀ ਆ। ਸੀਮਨ ਬਾਈ ਇਹਦੇ ਕਿਹੜਾ ਲੱਗਿਆ ਜੀ?
ਸੀਮਨ ਦਾ ਲਵਾ ਵਧੀਆ, ਹੁਣ ਪਤਾ ਨਹੀਂ ਡਾਕਟਰ ਕਹਿੰਦੇ ਰਿਕਾਰਡ ਹੈ।
ਰਿਕਾਰਡ ਹੈ ਨਹੀਂਗਾ। ਠੀਕ ਹੈ, ਵੈਸੇ ਚੰਗਾ ਹੀ ਲਵਾਇਆ ਸੀਗਾ।
ਹਾਂ, ਚੰਗਾ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਤਿੰਨ ਸਾਲ ਉਮਰ ਆ ਜੀ, ਦੰਦ ਚੈੱਕ ਨਹੀਂ ਕੀਤੇ ਜੀ। ਆ ਕੇ ਜਿਹੜਾ ਸੱਜਣ ਲੈ ਕੇ ਜਾਊਗਾ ਆਪਦੇ ਚੈੱਕ ਕਰਕੇ ਲਿਜਾ ਸਕਦਾ। ਸਿੰਗ ਦੋਨੇ ਹਿਲਦੇ ਆ ਜੀ, ਮੀਨੀ ਆ, ਤੋਹਫਾ ਹੀ ਇੱਕ। ਕੱਦ ਕਾਠ ਚੰਗਾ ਆ ਜਾਂਦਾ, ਮੱਝ ਦੇ ਬਰੋਬਰ ਹੀ ਕੱਦ ਆ, ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਭੋਰਾ ਉੱਚੀ ਹੋਊ ਜੀ ਚਾਰ ਉਂਗਲਾਂ। ਡੇਟ ਮੁਤਾਬਕ ਸਮਾਂ ਪਿਆ ਜੀ ਹਜੇ ਸੱਤ ਦਿਨ, ਦੋ ਚਾਰ ਦਿਨ ਪਸ਼ੂ ਪਹਿਲਾਂ ਵੀ ਸੂ ਸਕਦਾ ਜਾਂ ਲੇਟ ਵੀ ਹੋ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਗੋਲ ਪਿੱਠ ਪੂੜਾ ਜੀ, ਵਜਨ ਵਜੂਦ ਬੜਾ ਚੰਗਾ, ਸੇਵਾ ਗੌਰ ਮਾਲਕਾਂ ਦੀ ਪੂਰੀ ਆ ਜੀ। ਦੁੱਧ ਜਿੰਨੀ ਸੇਵਾ ਤੁਸੀਂ ਅੱਗੇ ਕਰ ਲਓਗੇ ਜੀ, ਓਨਾ ਦੁੱਧ ਲੈ ਲਓਗੇ ਜੀ। ਤਿਆਰੀ ਸੋਹਣੀ ਕਰਦੀ ਹੁੰਦੀ ਆ, ਹਵਾਨਾ ਸੋਹਣਾ। ਇੱਕ ਵਾਰੀ ਨੇੜੇ ਤੋਂ ਫੇਰ ਕਰਾ ਦਿੰਦੇ, ਥੋੜਾ ਜਿਹਾ ਉੱਪਰਾ ਕਰਦਾ ਜੀ ਕਿਉਂਕਿ ਬਾਈ ਦੇ ਪਸ਼ੂ ਸਾਈਡ ਤੇ ਰਹਿ ਜਾਂਦੇ ਆ, ਨਵਾਂ ਬੰਦਾ ਹੁੰਦਾ ਨਹੀਂ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲੀ ਕੱਚੀ ਕੱਚੀ ਆ ਬਾਈ। ਜੇ ਕਰਮ ਵਾਲੀ ਦੀ ਜਮਾ ਤਿਆਰ ਹੋਈ ਦੀ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਵਜਨ ਵਜੂਦ ਪੂਰਾ, ਗੋਲ ਪਿੱਠ ਪੂੜਾ ਜੀ। ਡਿਮਾਂਡ ਕੀ ਆ ਜੀ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ।
ਫੋਨ ਤੇ ਕਰ ਲਾਂਗੇ ਜੀ। ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਜੀ, ਕਿਉਂਕਿ ਵੀਰੇ ਕੱਚੀ ਆ, ਜਿਹਦੇ ਤਿਆਰ ਹੋਊਗੀ ਉਹਦੇ ਡਿਮਾਂਡ ਹੋਰ ਹੋਊਗੀ, ਅੱਜ ਦੀ ਡਿਮਾਂਡ ਹੋਰ ਹੋਊਗੀ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਇੱਧਰ ਨੂੰ ਕਰ ਦਿਓ ਜੀ ਝੋਟੀ ਨੂੰ। ਦੋ ਨੰਬਰ ਜੀ, ਸੂਆ ਕਿੰਨਵਾਂ ਜੀ ਮੱਝ?
ਚੌਥਾ ਜੀ।
ਠੀਕ ਆ, ਚੌਥਾ ਸੂਆ ਸੂੰਦੀ। ਸਮਾਂ ਕਿੰਨਾ ਲੈ ਜਾਊ ਜੀ?
ਇਹਦਾ ਅਸੀਂ ਪੰਦਰਾਂ ਦਿਨ ਪਏ ਆ ਜੀ।
ਪੰਦਰਾਂ ਦਿਨਾਂ ਦੀ ਕੱਚੀ ਆ। ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਚੌਦਾਂ ਕਿਲੋ ਜੀ।
ਚੋਇਆ ਵਾ ਜੀ ਆਪਣਾ?
ਚੋਇਆ ਫੁੱਲ।
ਥਣਾਂ ਦੀ ਡੰਨ ਆ ਜੀ?
ਡਨ ਆ ਜੀ।
ਟੀਕਾ ਇਹਦੇ ਬਾਈ?
ਟੀਕਾ ਵਧੀਆ ਭਰਾਇਆ ਇਹਦੇ ਵੀ, ਰਿਕਾਰਡ ਹੈ ਨਹੀਂ।
ਵਧੀਆ ਰਿਕਾਰਡ ਇਹਦਾ ਵੀ ਹੈ ਨੀ। ਤਾਂ ਠੰਡੀ ਸੀਲ ਸੀ ਬਾਈ ਪੂਰੀ?
ਠੰਡੀ ਸੀ, ਅੱਠ ਮਹੀਨੇ ਦੁੱਧ ਦਿੰਦੀ ਆ, ਗੱਭ ਹੋ ਕੇ।
ਅੱਠ ਮਹੀਨੇ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਸੂਆ ਬਾਈ ਕਹਿੰਦਾ ਚੌਥਾ ਜੀ, ਵਜਨ ਵਜੂਦ ਬੜਾ ਚੰਗਾ ਜੀ, ਫੁੱਲ ਹੈਵੀ ਬਾਡੀ ਦੀ ਹੈ ਜੀ।
ਸਮਾਂ ਹਜੇ ਡੇਟ ਮੁਤਾਬਕ ਪੰਦਰਾਂ ਪਏ ਆ। ਤਿਆਰੀ ਕਰਮ ਵਾਲੀ ਤੁਸੀਂ ਮੰਨ ਕੇ ਚੱਲੋ ਬਈ ਹਜੇ ਸਟਾਰਟ ਹੀ ਕੀਤੀ ਆ ਜੀ। ਪੰਦਰਾਂ ਦਿਨਾਂ ਤੱਕ ਤਾਂ ਪੂਰਾ ਵੱਡਾ ਹਵਾਨਾ ਤਿਆਰ ਕਰੂਗੀ। ਚੌਦਾਂ ਕਿਲੋ ਬਾਈ ਕਹਿੰਦਾ ਪਿਛਲੇ ਸੂਏ ਦਾ ਆਪਣਾ ਖੁਦ ਦਾ ਚੋਇਆ ਹੋਇਆ ਜੀ, ਕੋਈ ਬਾਹਲਾ ਨਹੀਂ ਵੀਰੇ, ਦੇ ਵੀ ਸਕਦੀ ਹੈ, ਵਜਨ ਵਜੂਦ ਵਾਲੀ ਹੈ ਜੀ, ਕੋਈ ਲਿੱਸੀ ਨਹੀਂ। ਲੈ ਚੱਲੀ ਵੀਰੇ, ਥੋੜਾ ਜਿਹਾ ਡਰਦੇ ਆ ਜੀ ਕੈਮਰੇ ਤੋਂ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਆ, ਸੋਹਣੇ ਆ, ਗੈਪ ਤੇ ਲੱਗੇ ਆ, ਦਿਖਾ ਦਿੰਨੇ ਆ ਜੀ, ਚੈੱਕ ਕਰ ਲਓ ਜੀ। ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਲੱਗਿਆ ਵਾ। ਸੀਮਨ ਇਹਦੇ ਵੀ ਬਾਈ ਦੱਸਦਾ ਚੰਗਾ ਹੀ ਹੈ ਜੀ, ਪਰ ਹਾਲਾਂਕਿ ਰਿਕਾਰਡ ਆਪਣੇ ਕੋਲੋਂ ਮਿਸ ਹੋ ਗਿਆ ਜੀ। ਡਿਮਾਂਡ ਇਹਦੀ ਵੀ ਫੋਨ ਤੇ ਜੀ?
ਫੋਨ ਤੇ ਜੀ।
ਠੀਕ ਹੈ ਜੀ, ਡਿਮਾਂਡ ਇਹਦੀ ਵੀ ਬਾਈ ਕਹਿੰਦਾ ਆਪਾਂ ਫੋਨ ਤੇ ਹੀ ਕਰਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।